ਜਾਨ ਹੈਗੀ ਬੁੜੇ ਚ। ਤੂੰ ਨਵਾਂ ਮੁੰਡਾ, ਮੈਂ ਬੁੜਾ, ਕੁਸ਼ਤੀ ਕਰ ਲਾਂਦੇ ਆ। ਤਾਇਆ ਭਤੀਜਾ, ਤਾਇਆ ਭਤੀਜਾ ਧਰ ਲੇਗਾ, ਮੇਰਾ ਕੁਛ ਨਹੀਂ ਜਾਂਦਾ।
ਐ ਤਾਂ ਤੈਨੂੰ ਥੱਲੇ ਧਰ ਲੂੰ ਮੈਂ ਜਾ ਕੇ।
ਹਾਂ, ਜੇ ਤੈਨੂੰ ਦੇਖ ਲਿਆ ਫਿਰ ਦੇਖ ਲਾ।
ਕਹਿਣਗੇ ਬੁੜਾ ਹੀ ਸੀ, ਮੈਂ ਤਾਂ ਬੁੜਾ ਹੀ ਸੀ। ਜੇ ਤੂੰ ਧਰ ਲਿਆ, ਤੇਰੀ ਰਹਿਣੀ ਕੱਖ ਨਹੀਂ।
ਕੁਛ ਨਹੀਂ ਹੁੰਦਾ, ਫਿਰ ਕੀ ਹੁੰਦਾ?
ਹਾਂ,
ਫਿਰ ਵੀ ਕਹਾਂਗੇ ਬੁੜੇ ਹੀ ਸੀ।
ਲੈ ਹੁਣ ਆਪਾਂ
ਫਿਰ ਵੀ ਕਹਿੰਦਾ ਕਿ ਬੜੀ ਦੀ ਹੈ।
ਆਣੂ ਨੇ ਪੜਾ ਲੈ, ਲੈ ਜਾ ਤੂੰ, ਲਾ ਲਈ ਕਿਹੜਾ ਦਸਵੀਂ ਚ ਲਾਏਗਾ
ਜੇ ਤੈਨੂੰ ਐ ਨਹੀਂ ਪੜਦੇ ਵੀ ਨੇ ਇਹ, ਇਹ ਤਾਂ ਪੜ ਕੇ ਤਾਰਾਂ ਤੇ ਨੱਚਦੇ ਨੇ।
ਆ, ਜਿਹੜੇ ਦਸਵੀਂ ਚ ਲਾਏਗਾ ਲਾ ਲਈ ਤੂੰ, ਲੈ ਜਾ।
ਕਹੇ ਕੋਈ ਬੰਦਾ ਵੀ ਨਹੀਂ ਨੱਚਦੇ।
ਸਹੀ ਗੱਲ, ਸਹੀ ਗੱਲ ਹੈ।
ਇਹ ਸਕੂਲ ਮੈਨੇ ਵੀ ਪੜ੍ਹਿਆ ਜਿੱਥੇ ਤੂੰ ਜਾਂਦਾ। ਇਹ ਪੜ ਕੇ ਤਾਰਾਂ ਤੇ ਤੁਰਦੇ ਨੇ, ਤੂੰ ਤੁਰ ਵੀ ਨਹੀਂ ਸਕਦਾ।
ਐ ਤਾਂ ਜਿੱਥੇ ਮਰਜ਼ੀ ਲਾ ਲੈ ਤੈਨੂੰ।
ਆ ਤਾਰ ਤੇ ਤੁਰ ਕੇ ਮੁੜਨਗੇ ਵੀ ਪੁੱਠੇ। ਇਹ ਬੱਕ ਇਹ ਬੱਕਰੀ ਦੀ ਜਾਤ ਬਹੁਤ ਹੁਸ਼ਿਆਰ ਹੁੰਦੀ ਹੈ।
ਨਹੀਂ, ਇਹ ਤਾਂ ਗੱਲ ਸਹੀ,
ਹਾਂ, ਇਹ ਡਾਣੀ ਡਾਣੀ ਫਿਰ ਜਾਂਦੀ ਹੈ।
ਇਹ ਤਾਂ ਫਿਰ
ਚੱਕ ਇੱਕੋ ਹੀ ਸੱਟ ਚ ਨਿਬੇੜ। ਕਿਵੇਂ ਕਰਾਂ ਲਾਲਾ ਜੀ?
ਲਾਲਾ ਜੀ ਕਿਵੇਂ?
ਹਾਂ, ਕਰਦੇ ਕੁਛ ਨਹੀਂ ਲੈਣਾ ਲਾਲਾ
ਲਾਲਾ ਜੀ,
ਆ, ਲਾਲਾ ਦਾ ਕੁਛ ਨਹੀਂ ਕਹਿੰਦਾ।
ਜੀ। ਕਰਾਂ ਲਾਲਾ ਜੀ?
ਲਾਲਾ ਜੀ ਕਿਵੇਂ?
ਹਾਂ, ਕਰਦੇ ਕੁਛ ਨਹੀਂ ਲੈਣਾ ਲਾਲਾ
ਲਾਲਾ ਜੀ।
ਆ, ਲਾਲਾ ਦਾ ਕੁਛ ਨਹੀਂ ਕਹਿੰਦਾ।
ਜੀ। ਬੱਕਰਾ ਦੇਖਣਾ ਮਾੜਾ ਮਾੜਾ ਪਿੱਛੇ ਹੋ ਜਾ, ਧੱਕਾ ਸਾਡਾ ਕੋਈ ਨਹੀਂ।
ਲਓ ਜੀ, ਬੱਕਰੇ ਦਾ ਸੌਦਾ ਦਿਖਾਉਣੇ ਤੁਹਾਨੂੰ। ਬੱਕਰੇ ਦਾ ਸੌਦਾ ਹੋ ਰਿਹਾ ਕੁਆਲਿਟੀ ਬਹੁਤ ਵਧੀਆ।
ਵੀਰੇ ਗੱਲ ਸੁਣ ਲੈ ਮੇਰੀ,
ਹਾਂਜੀ,
ਦੇ ਦੇ
ਸੋਲਾਂ ਨੂੰ ਛੱਡ, ਸਤਾਰਾਂ ਨੂੰ ਛੱਡ, ਮੈਨੂੰ ਇੱਕੋ ਹੀ ਲਫ਼ਜ਼ ਦੱਸ ਦੇ, ਬੱਕਰਾ ਤੇਰਾ ਵੇਚ ਵੀ ਕਿੰਨੇ ਦਾ ਵੇਚਣਾ?
ਤਾਂ ਇਹੀ ਕਹਿਣਾ ਰਾਜੂ, ਉਹੀ ਤਾਂ
ਮੇਰੀ ਗੱਲ ਤੇ ਤਾਂ ਖੜਦਾ ਨਹੀਂ।
ਖੜਦਾ ਜਾਇਜ਼ ਲੱਗੂ ਦੇ ਦੂੰਗਾ, ਉਹਦੇ ਫੜਾ ਦੂ ਰੱਸਾ ਨਾਲ ਦੀ ਨਾਲ।
ਹੁਣ ਉਹ ਵੀ ਬੁੜਾ ਬਹੁਤ ਕਰੜਾ, ਬੁੜੀ ਬਹੁਤ ਕਰੜੀ ਆ। ਉਹ ਕਹਿੰਦੀ ਵੇ ਭਾਈ ਸੱਤ ਦਾ ਦਵਾ ਦੇ।
ਕੋਈ ਚੱਕਰ ਨਹੀਂ। ਫਿਰ ਸੱਤ ਦਾ ਕੌਣ ਦਿੰਦਾ? ਸੱਤ ਦਾ ਤਾਂ ਹੁਣ ਚ
ਮਖਾ ਮਾਈ ਖੜ ਜਾ,
ਉਹ ਤਾਂ ਕਹਿਣ ਚ ਆ ਗਈ।
ਉਹ ਤਾਂ ਬੱਚਾ ਨਹੀਂ ਦਿੰਦਾ।
ਮਖਾ ਮਾਈ ਖੜ ਜਾ, ਕੋਈ ਹਿਸਾਬ ਚ ਗੱਲ ਹੋਊਗੀ ਤਾਂ ਕਰਾਂਗੇ।
ਬਾਈ, ਇਸ ਬੱਕਰੇ ਦਾ ਸੌਦਾ ਹੋ ਰਿਹਾ।
ਅਗਲਾ ਵੀ ਕਿਉਂ ਮਾਰਨਾ ਵਿਚਾਰਾ।
ਕੁਆਲਿਟੀ ਬਹੁਤ ਵਧੀਆ, ਕੰਨਾ ਕੋਨਾ
ਅੱਠ ਹਜ਼ਾਰ ਦਾ ਦੇ,
ਨਾ ਬਣਨਾ ਬਣਨੀ ਨਹੀਂ ਹੈਗੀ ਗੱਲ ਆਪਣੇ, ਕੀ ਫਾਇਦਾ।
ਹੋਰ ਕਿੱਥੇ ਬਣੂ, ਕਿੱਥੇ ਗੱਲ ਬਣੂਗੀ
ਪੰਦਰਾਂ ਹਜ਼ਾਰ ਦਾ ਹਾਂ ਨਾ ਹੋਊਗਾ, ਤੂੰ ਘੱਟ ਨਹੀਂ ਦਿੰਦਾ ਹੈਗਾ। ਵੇਚਣ ਨੂੰ ਤਾਂ ਤੜਕੇ ਤੇ ਵੇਚ ਦਿੰਦਾ, ਤੇਰਾਂ ਹਜ਼ਾਰ ਨੂੰ ਤਾਂ ਤੜਕੇ ਦਾ ਲੱਗੀ ਜਾਂਦਾ ਮੈਨੂੰ।
ਫਿਰ? ਹੁਣ ਤਾਂ ਨਹੀਂ ਕਿਸੇ ਨੇ ਲਾਇਆ।
ਹੁਣ ਵੀ ਲੱਗੀ ਜਾਂਦਾ, ਹੁਣ ਕੀ ਹੋ ਗਿਆ, ਮੋੜ ਕੇ ਲੈ ਜਾਂਗੇ।
ਤੇਰਾ ਲਾਉਂਦਾ ਕੋਈ?
ਯਾਰ ਕਮਾਲ ਹੈ, ਮੈਂ ਤੈਨੂੰ ਝੂਠ ਮਾਰਦਾ?
ਤੇਰਾਂ ਨੂੰ ਤੜਕਾ ਲਾ ਦੇਣਾ ਸੀ ਤੇ ਤੜਕੇ ਨੂੰ ਤੜਕਾ,
ਕਿਉਂ ਲਾ ਦੇਣਾ ਤੇ ਮੋੜ ਕੇ ਲੈ ਜਾਂਗੇ ਆਪਾਂ, ਕੀ ਚੱਕਰ ਹੈ?
ਉਹ ਤੇਰੀ ਮਰਜ਼ੀ ਦੀ ਗੱਲ ਹੈ। ਐ ਤਾਂ ਕੋਈ ਰੱਸਾ ਕੱਢ ਕੇ ਤੂੰ ਵੀ ਨਹੀਂ ਜਾਣ ਲੱਗਿਆ, ਧੱਕੇ ਨਾਲ ਖੋ ਕੇ ਕੋਈ ਲਿਜਾਣ ਵੀ ਨਹੀਂ ਲੱਗਿਆ।
ਫਿਰ ਉਹੀ ਗੱਲ ਕਰਦਾ ਤੈਨੂੰ ਮੈਂ, ਘਰੇ ਪਾਲਿਆ ਹੋਇਆ ਆਪਣਾ, ਕਿਹੜਾ ਕੋਈ ਇਹ ਫੜ ਕੇ ਲਿਆਂਦਾ ਕਿਧਰ?
ਕਿਉਂ ਮੀਆਂ ਜੀ, ਤੂੰ ਦਿਨ ਰਾਤ ਲੈਣਾ ਇਹ ਬੱਕਰੇ ਮੇਰੇ ਕੋਟਲੇ ਦੇ ਵਿੱਚ। ਕਿੱਥੇ ਕੁ ਦਾ ਸੌਦਾ ਪਹਿਲਾਂ ਤੈਨੂੰ ਪਤਾ ਹੀ ਹੈ। ਆ ਜਾ ਉਹਨਾਂ ਫਿਰ ਸਿੱਧਾ ਮੈਦਾਨ ਦੇ ਵਿੱਚ। ਦਸ ਹਜ਼ਾਰ ਦਾ ਦੇ।
ਨਾ ਜੀ, ਨਹੀਂ ਬਣਨਾ, ਬਣਨਾ ਨਹੀਂ ਹੈਗਾ।
ਕੀ ਗੱਲ, ਕਿਉਂ? ਮੁੰਡਾ ਬੜਾ ਤਕੜਾ ਕਹੂੰਦਾ, ਬੁੜੇ ਤੋਂ ਛੜਾ ਕੇ ਭਾਈ ਦਾ
ਦੇਖੀ ਵੇ ਇਧਰ ਹੀ ਮੜਾ ਜਾ, ਇਧਰ ਹੀ।
ਨਾ ਜਾਨ ਹੈਗੀ ਬੁੜੇ ਚ। ਤੂੰ ਨਵਾਂ ਮੁੰਡਾ, ਮੈਂ ਬੁੜਾ, ਕੁਸ਼ਤੀ ਕਰ ਲਾਂਦੇ ਆ। ਤਾਇਆ ਭਤੀਜਾ, ਤਾਇਆ ਭਤੀਜਾ ਧਰ ਲੇਗਾ, ਮੇਰਾ ਕੁਛ ਨਹੀਂ ਜਾਂਦਾ।
ਐ ਤਾਂ ਤੈਨੂੰ ਥੱਲੇ ਧਰ ਲੂੰ ਮੈਂ ਜਾ ਕੇ।
ਹਾਂ, ਜੇ ਤੈਨੂੰ ਦੇਖ ਲਿਆ ਫਿਰ ਦੇਖ ਲਾ।
ਕਹਿਣਗੇ ਬੁੜਾ ਹੀ ਸੀ, ਮੈਂ ਤਾਂ ਬੁੜਾ ਹੀ ਸੀ। ਜੇ ਤੂੰ ਧਰ ਲਿਆ, ਤੇਰੀ ਰਹਿਣੀ ਕੱਖ ਨਹੀਂ।
ਕੁਛ ਨਹੀਂ ਹੁੰਦਾ, ਫਿਰ ਕੀ ਹੁੰਦਾ?
ਹਾਂ,
ਫਿਰ ਵੀ ਕਹਾਂਗੇ ਬੁੜੇ ਹੀ ਸੀ।
ਲੈ ਹੁਣ ਆਪਾਂ
ਹੋਰ ਵੀ ਕਹਿਣਾ ਕਿ ਬੜੀ ਦਿਆ। ਲਓ ਜੀ, ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਬਹੁਤ ਵਧੀਆ ਬੱਕਰੇ ਦੀ, ਚਿੱਟੀ ਅੱਖ ਦੇ ਵਿੱਚ ਆ, ਲਾਲ ਕਰੀ ਕਲਰ ਆ।
ਹਾਂ ਭਲਿਆ, ਕਦੇ ਅੱਖ ਚ ਸੁਰਮਾ ਨਹੀਂ ਪਾਇਆ, ਨਜ਼ਰ ਪੂਰੀ ਹੈ। ਐਲੇ ਵਾਂਗੂ ਐਲੇ ਜੋ ਅੱਖ ਹੈ।
ਵੀਡੀਓ ਦੇਖੀ ਆ ਤੇਰੀ ਮੈਂ, ਕਹਿੰਦਾ ਆਓ, ਕਹਿੰਦਾ ਕਿਹੜਾ ਆਉਂਦਾ
ਲੈ ਹੁਣ ਵੇਚੀਏ,
ਮਾਟਨੀਆਂ ਖਵਾ ਦੇ। ਵੇਚਣਾ ਤਾਂ ਇਹੀ ਵੇਚਣਾ, ਮੈਂ ਤਾਂ ਤੈਨੂੰ ਸਾਰਾ ਕੁਝ ਦੱਸਤਾ, ਜਮੀ ਇੱਕੇ ਰਾਹ ਦੱਸਿਆ ਮੈਂ ਤਾਂ ਤੈਨੂੰ।
ਇੱਕੋ ਹੀ ਰਾਹ ਦਾ ਮੈਂ ਇੱਕੇ ਰਸਤਾ ਆਖਰੀ ਵਾਰ ਛੱਡ।
ਪੰਦਰਾਂ ਹਜ਼ਾਰ ਕਹਦੇ, ਪੰਦਰਾਂ ਹਜ਼ਾਰ ਕਹਿ।
ਪੰਦਰਾਂ ਸੌ ਬਾਅਦ ਪੰਦਰਾਂ ਸੌ ਨੂੰ ਛੱਡ, ਤੇਰਾ ਬੱਕਰਾ ਵੇਚ ਦੂੰ।
ਨਹੀਂ, ਮੈਂ ਤਾਂ ਤੈਨੂੰ ਆਖਰੀ ਰਾਹ ਵੇਚਦੇ, ਮੈਂ ਤਾਂ ਵੇਚਣ ਵਾਸਤੇ ਹੀ ਲੈਂਦਾ, ਮੈਂ ਕਿਹੜਾ ਪੜਨ ਲਾਉਣਾ ਇਹ।
ਪੜਦੇ ਵੀ ਨੇ ਇਹ, ਜੇ ਤੈਨੂੰ ਐ ਨਹੀਂ ਪੜਦੇ ਵੀ ਨੇ ਇਹ।
ਕਾਹਨੂੰ ਨੇ ਪੜਦੇ ਪੜਾ ਲੈ, ਲੈ ਜਾ ਤੂੰ, ਲਾ ਲਈ, ਮੈਂ ਕਿਹੜਾ ਦਸਵੀਂ ਚ ਲਾਏਗਾ
ਇਹ ਤਾਂ ਪੜ ਕੇ ਤਾਰਾਂ ਤੇ ਨੱਚਦੇ ਨੇ, ਕਹੇ ਕੋਈ ਬੰਦਾ ਵੀ ਨਹੀਂ ਨੱਚਦੇ।
ਆ, ਜਿਹੜੇ ਦਸਵੀਂ ਚ ਲਾਏਗਾ ਲਾ ਲਈ, ਤੂੰ ਲੈ ਜਾ। ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਸਕੂਲ ਮੈਨੇ ਵੀ ਪੜ੍ਹਿਆ ਜਿੱਥੇ ਤੂੰ ਜਾਂਦਾ, ਇਹ ਪੜ ਕੇ ਤਾਰਾਂ ਤੇ ਤੁਰਦੇ ਨੇ, ਤੂੰ ਤੁਰ ਵੀ ਨਹੀਂ ਸਕਦਾ।
ਐ ਤਾਂ ਜਿੱਥੇ ਜਿੱਥੇ ਮਰਜ਼ੀ ਲਾ ਲੈ ਤੈਨੂੰ।
ਆ ਤਾਰ ਤੇ ਤੁਰ ਕੇ ਮੁੜਨਗੇ ਵੀ ਪੁੱਠੇ। ਇਹ ਬੱਕਰੀ ਦੀ ਜਾਤ ਬਹੁਤ ਹੁਸ਼ਿਆਰ ਹੁੰਦੀ ਹੈ।
ਨਹੀਂ, ਇਹ ਤਾਂ ਗੱਲ ਸਹੀ,
ਹਾਂ, ਇਹ ਡਾਣੀ ਡਾਣੀ ਫਿਰ ਜਾਂਦੀ ਹੈ।
ਇਹ ਤਾਂ ਫਿਰ
ਚੱਕ ਇੱਕੋ ਹੀ ਸੱਟ ਚ ਨਿਮੇੜਦਾ, ਵੇਚਣਾ ਵੇਚੀ, ਨਹੀਂ ਨਾ ਤੇਰੇ ਨਾਲ ਮੈਂ ਹੱਸ ਲਿਆ, ਖੇਡ ਲਿਆ, ਕੋਈ ਗੱਲ ਨਹੀਂ, ਮਨੋਰੰਜਨ ਕਰਨਾ ਹੀ ਹੈ ਲੋਕਾਂ ਦਾ। ਬਾਰਾਂ ਹਜ਼ਾਰ ਦਾ ਤੇਰਾ ਬੱਕਰਾ ਵੇਚ, ਸਹੀ ਮੁੱਲ ਲਾਤਾ, ਪੁੱਛ ਲੈ ਜਿਹਨੂੰ ਮਰਜ਼ੀ।
ਨਾ ਜੀ।
ਹਾਂ
ਤੈਂ ਲੈ ਕੇ ਜਾਣਾ, ਇੱਕ ਲਾਸਟ ਹੀ ਕਹੂੰਗਾ ਤੈਨੂੰ, ਲਿਜਾਣਾ ਲੈ ਜੀ, ਨਹੀਂ ਤੇਰਾ ਨੋਟ ਤੇਰੇ ਲਵੇ, ਮੇਰਾ ਬੱਕਰਾ ਮੇਰੇ ਲਵੇ।
ਲਓ ਜੀ, ਬਾਰਾਂ ਹਜ਼ਾਰ ਰੁਪਇਆ ਲਾਤਾ ਬੱਕਰਾ।
ਰੁਪਈਏ ਚੌਦਾਂ ਹਜ਼ਾਰ ਦਾ ਬੱਕਰਾ ਦਊਂਗਾ, ਲਿਜਾਣਾ ਲੈ ਜਾ। ਹੁਣ ਤੈਨੂੰ ਜਮਾ ਰਾਹ ਦੇਦਾ ਜਮਾ।
ਅੱਛਾ,
ਹਾਂ,
ਰਾਜੂ, ਲਾ ਦੇ ਆਖਰੀ ਸੱਟ ਫਿਰ, ਐ ਨਹੀਂ ਲੋਟ ਆਉਣਾ।
ਹਟ ਜਾ, ਕਿਵੇਂ ਕਰਾਂ ਲਾਲਾ ਜੀ?
ਲਾਲਾ ਜੀ ਕਿਵੇਂ
ਲਾਲਾ ਜੀ।
ਮਾਨ ਤਾਨ ਜਾ ਕਰਦੇ, ਕੁਛ ਨਹੀਂ ਲੈਣਾ ਲਾਲਾ ਜੀ।
ਆ? ਲਾਲਾ ਦਾ ਕੁਛ ਨਹੀਂ ਕਹਿੰਦਾ।
ਇਹ ਮਹਿੰਗਾ, ਇਹ ਸਸਤਾ ਹੈ।
ਚੀਜ਼ ਆ ਬਈ, ਚੀਜ਼ ਦੇ ਰੁਪਈਏ ਮੰਗੇ ਨੇ ਰਾਜੂ।
ਇੱਕ ਮਹਿੰਗਾ ਇੱਕ ਸਸਤਾ ਹੈ,
ਏਦਾਂ ਨਿੱਕੇ ਨਿੱਕੇ ਦੋ ਦੋ ਦੰਦ ਹੋਏ ਖੜੇ ਨੇ।
ਇੱਕ ਮਹਿੰਗਾ ਇੱਕ ਸਸਤਾ ਹੈ, ਨਹੀਂ ਫਿਰ ਰਸਤਾ ਹੈ।
ਹਾਂ, ਉਹ ਤਾਂ ਠੀਕ ਹੈ ਜੀ।
ਇਹ ਅੱਖ ਚੱਕ ਪਾਉਣਾ, ਐਡੀ ਸੋਹਣੀ ਕੁੜੀ ਨਹੀਂ ਹੈਗਾ। ਲੌਰਾ ਕਰ, ਉਰਾ ਕਰ, ਵੇਚਤਾ ਬਸ, ਗੱਲ ਨੂੰ ਸਮਝ ਜੀ, ਵੇਚਤਾ। ਹੁਣ ਐਡਾ ਵੱਡਾ ਮੁਫਤ ਵੀ ਨਹੀਂ ਪਤਰਾ, ਵੇਚਤਾ। ਕਰਦੀ ਰਾਜੂ ਦਾ ਮਾਨ ਜਿੰਨਾ ਕੁ ਮਰਜ਼ੀ, ਨਹੀਂ ਕਰਨਾ ਨਾ ਵੀ ਕਰੀ।
ਮੁੰਡਾ ਕਾਹਲ ਕਰੀ ਜਾਂਦਾ, ਦੱਸ ਦੇ।
ਨਾ ਨਾ, ਕੋਈ ਨਹੀਂ, ਉਹ ਤਾਂ ਕੋਈ ਚੱਕਰ ਨਹੀਂ ਉਹਨੇ ਤਾਂ।
ਬਸ ਬਿੰਦੇ ਬਿੰਦੇ ਕਹਿਣ ਨੂੰ ਕੁਛ ਨਹੀਂ। ਤੇਰਾਂ ਹਜ਼ਾਰ ਦਾ ਬੱਕਰਾ ਫੜਾ, ਨਿਬੜ ਗਈ ਗੱਲ।
ਨਹੀਂ
ਲਓ ਜੀ,
ਚੱਲ ਛੱਡ,
ਠੀਕ ਹੈ।
ਉਹ ਠੀਕ ਆ, ਹੁਣ ਤਾਂ ਤੇਰਾਂ ਹਜ਼ਾਰ।
ਫੜਾ ਫੜਾ, ਹੁਣ ਲੈਣਾ ਨਹੀਂ, ਹੁਣ ਲੈਣਾ ਵੀ ਨਹੀਂ।
ਠੀਕ ਚੱਲ ਲੈ ਜਾ, ਲੈ ਜਾ।
ਲਓ ਜੀ,
ਇਹ ਕੇਸ ਮੈਨੇ ਬਹੁਤੇ ਕਰੇ ਨੇ।
ਉਹ
ਹਾਂ, ਤੇਰੇ ਵਰਗੇ ਚੇਲੇ ਬਹੁਤ
ਲਓ ਜੀ, ਤੇਰਾਂ ਹਜ਼ਾਰ ਦਾ ਸੌਦਾ ਹੋ ਗਿਆ। ਲੈ ਬੋੜੇ ਨੇ ਢਾਲਿਆ।
ਜਵਾਕ ਹੈ ਕੋਈ। ਲਓ ਜੀ,
ਲਓ ਜੀ, ਤੇਰਾਂ ਹਜ਼ਾਰ ਦਾ ਸੌਦਾ ਹੋ ਗਿਆ।
ਚੱਲ ਕੋਈ ਨਹੀਂ, ਮੇਰੇ ਪੁੱਤਾਂ ਵਰਗਾ।
ਐਡਾ ਜਿਹਾ ਲੱਗਿਆ।
ਪਰ ਮੈਨੇ ਵੀਰੇ ਸਕੂਲ ਇਹੀ ਪੜ੍ਹੇ ਨੇ।
ਬੱਕਰੇ ਦੀ ਕੁਆਲਿਟੀ ਬਹੁਤ ਵਧੀਆ, ਟੌਪ ਦੀ ਆ। ਹਾਈਟ ਹੂਟ ਬਹੁਤ ਵਧੀਆ ਜੀ, ਵੇਲ ਬਹੁਤ ਲੰਬੀ ਹੈ ਬੱਕਰੇ ਦੀ।
ਹਾਂ, ਮੇਰੇ ਚੇਲੇ ਮੁਨ ਮੁਨ ਦੁਨੀਆ ਤੋਰਤੀ।
ਔਰ ਆ ਕਰੀ ਮੇਰੇ ਕੰਨ ਦਿਖਾਈ ਮਾਰਿਆ
ਹਾਂ, ਕਿਉਂ ਬਾਬਾ ਜੀ?
ਕੁੱਟੇ ਬਿਨਾਂ ਚੇਲਾ ਨਹੀਂ ਬਣਦਾ।
ਹੈ
ਬਾਈ, ਦੇਖ ਸਕਦੇ ਹੋ, ਕੰਨਾਂ ਦੀ ਲੈਂਥ ਲੁੱਥ ਬਹੁਤ ਟੌਪ ਦੀ ਹੈ।
ਮੈਂ ਕੁੱਟੇ ਬਿਨਾਂ ਚੇਲਾ ਨਹੀਂ ਬਣਦਾ।
ਬਹੁਤ ਆ ਬਾਈ, ਸੁਨੱਖਾ ਬੱਕਰਾ ਹੈ।
ਬਹੁਤ ਸੁਨੱਖਾ ਬੱਕਰਾ ਜੀ।
ਓਏ ਚੱਲ, ਉਹਦੇ ਪਸੰਦ ਆ ਗਿਆ,
ਤੇਰਾਂ ਹਜ਼ਾਰ ਦਾ ਸੌਦਾ ਹੋ ਗਿਆ।
ਨਾ ਨਾ, ਕੋਈ ਚੱਕਰ ਨਹੀਂ ਆਪਣਾ।
ਬੱਚਾ ਸੋਹਣਾ ਹੈ।
ਜਾਨ ਹੈ ਬੱਚੇ ਚ।
ਆਪਾਂ ਵੀ ਤੈਨੂੰ ਨਹੀਂ ਮਾਰਿਆ, ਉਹ ਨਹੀਂ ਮਾਰਿਆ, ਸੌਦੇ ਰੱਬ ਵਰਗੇ ਨੇ ਆਪਣੇ।
ਲੈ ਪੈਸੇ ਗਣਾ ਦਿਓ ਬਾਈ।
ਹਾਂ, ਜਾਨ ਜਹਾਨ ਹੈਗਾ ਬੱਕਰੇ 'ਚ, ਜਾਨ ਵੀ ਜਹਾਨ ਵੀ, ਅੱਖੀ ਦਾ ਬੱਕਰਾ ਹੈ। ਐ ਜੀ ਚੀਜ਼ ਚੀਜ਼ ਵਧੀਆ।
ਖੀਰਾ ਬੱਚਾ ਹੈ, ਦੋ
ਹਾਂਜੀ ਬਾਬਾ ਜੀ, ਆ ਦਿਖਾਉਣੇ ਆ, ਪੈਸੇ ਲਿਆਓ ਜੀ।
ਮੰਡੀ ਦੇ
ਤੇਰਾਂ ਹਜ਼ਾਰ ਦਾ ਸੌਦਾ ਹੋ ਗਿਆ।
ਲਓ ਜੀ, ਪੈਸੇ ਗਿਣਾ ਦਈਏ।
ਬਸ ਬਸ ਐਦਾਂ
ਤੇਰੀਆਂ ਵੀਡੀਓ ਵੇਖਦਾ ਹੁੰਦਾ ਮੈਂ ਯਾਰ, ਤੇਰਾ ਸਿਰਾ ਲਾ ਕੇ ਰੱਖਦਾ ਕੰਮ।
ਅੱਛਾ, ਸਿਰਾ ਤਾਂ ਫਿਰ ਅਸੀਂ ਕਰਾਉਂਦੇ ਆ। ਮੈਸਾਂ ਦੇ ਦਲਾਲ ਆ ਬੜੇ ਮੰਡੀਆਂ 'ਚ, ਕੰਮ ਉਹਨਾਂ ਨੇ ਖਰਾਬ ਕਰਤਾ।
ਮੈਂ ਸਹੀ ਗੱਲ ਕਹਿਣਾ,
ਜੇ ਹੁਣ ਮੈਂ ਇਹਨੂੰ ਬੱਕਰੀ ਵੇਚਣੀ ਨਹੀਂ ਆਉਂਦੀ, ਮੈਂ ਜਾ ਕੇ ਵੜਾਂ ਮੈਸਾਂ 'ਚ, ਮੈਨੂੰ ਕੀ ਪਤਾ ਮੈਸਾਂ ਬਾਰੇ।
ਮੈਂ ਉਹ ਤੋਂ ਮੁੜ ਕੇ ਆਇਆ ਮੰਡੇਰਾਂ ਤੋਂ, ਕਹਿੰਦੇ ਉੱਥੇ ਰਾਜੂ ਆ।
ਰਾਜੂ
ਹਾਂ ਹਾਂ, ਉਹ ਚੱਲ ਕੋਈ ਨਹੀਂ, ਕੋਈ ਮੈਂ ਤਾਂ ਸਾਰਾ
ਯਾਰ ਮੇਰਾ ਰੋਣ ਨਿਕਲਿਆ ਉਹਨੂੰ ਦੇਖ ਕੇ ਸੱਚੀ ਯਾਰ।
ਹੈ ਨਹੀਂ, ਉਹ ਅਸਲੀਅਤ ਦੱਸੀ ਤੇ ਆਪਣੀ ਜਿਹੜੀ
ਹਾਂ ਅਸਲੀ ਅਸਲੀ ਤਾਂ ਆਪਾਂ ਆਪਦੀ ਔਕਾਤ ਨਹੀਂ ਭੁੱਲਦੇ।
ਉਹ ਦੱਸਿਆ ਜਿਹੜਾ ਬਣ ਬਣਿਆਗਾ ਜ਼ਿੰਦਗੀ 'ਚ, ਜਿੱਥੋਂ ਉਤਾ ਉਤਰਾ ਚੜਾ ਆਏ ਨੇ, ਬਹੁਤ ਆਏ ਨੇ, ਉਹ ਉਹ ਦੇਖੇ ਨੇ।
ਬੜਾ ਬਹੁਤ ਕੁਛ ਬਣਿਆ ਮੈਂ ਤਾਂ। ਹਾਂ
ਉਹ ਮੈਂ ਸੁਣ ਕੇ ਨਾ ਮੈਂ ਵੀ ਯਾਰ ਏਦਾਂ ਹੋ ਗਿਆ।
ਹਾਂ, ਹੁਣ ਉੱਨੀ ਤਰੀਕ ਨੂੰ ਕੋਈ ਗਾਣੇ ਦੀ ਸ਼ੂਟਿੰਗ ਤੇ ਜਾਣਾ ਮੈਂ ਲੁਧਿਆਣੇ, ਕਿਸੇ ਬਣਾ ਬੁਲਾਇਆ ਮੈਂ, ਉਸਨੇ ਬੁਲਾਇਆ ਕਿਸੇ ਐਕਟਰ ਨੇ ਲੁਧਿਆਣੇ।
ਪੱਕਾ ਵਧਾਈਆਂ ਤੈਨੂੰ,
ਉਹ ਦੇਖਾਂ ਵੀ ਕੀ ਕਰਾਉਂਦੇ ਨੇ ਮੈਥੋਂ, ਉਹ ਉਹਨਾਂ ਨੂੰ ਪਤਾ ਹੋ ਸਕਦਾ।
ਵਧਾਈਆਂ ਭਈ, ਵਧਾਈਆਂ ਭਈ,
ਹਾਂ, ਉਹਨਾਂ ਨੂੰ ਪਤਾ ਹੋ ਸਕਦਾ।
ਵਧਾਈਆਂ ਤੈਨੂੰ ਦੇਤੀਆਂ।
ਕੋਈ ਨਹੀਂ, ਰੱਬ ਤੇਰੀ ਵਧਾ।
ਪਾਉ ਮਾਰਾਂ ਪਾਰ ਆ ਕੰਮ।
ਮਾਲਕ ਜਮਾ ਚੜ੍ਹਦੀ ਕਲਾ 'ਚ ਰੱਖੇ ਤੈਨੂੰ।
ਪਰ ਆਪਾਂ ਪੁੰਨ ਵੀ ਬਹੁਤ ਕਰਦੇ ਆ।
ਸੱਚੇ ਬੰਦੇ ਦਾ ਰੱਬ ਸੱਚ- ਸੱਚੇ ਬੰਦੇ ਦਾ ਰੱਬ ਸਾਥ ਦਿੰਦਾ।
ਮਨ ਮਨੇ ਤੂੰ ਆ ਗਿਆ ਇੱਥੇ ਕਮਾ ਕੇ ਇੱਥੇ ਹੀ ਲਾ ਗਿਆ। ਆਪਾਂ ਤਾਂ ਖੁੱਲੇ ਖਾਲਸੇ ਆ, ਦੇਣੀ ਆ ਰੱਬ ਨੇ ਰੋਟੀ। ਹਾਂ, ਆ ਬਾਈ ਨੂੰ ਪੈਸੇ ਦਿਓ ਜੀ। ਠੀਕ ਹੈ ਵੀਰੇ।
ਹੋਰ ਠੀਕ ਹੈ ਜੀ?
ਵਧੀਆ ਬਾਈ ਵਧੀਆ।
ਹਾਂ,
ਜਾ।
ਹੁਣ ਆ ਆ ਪੈਸੇ ਲਾਏ ਨੇ ਮੁੱਲ ਲਾ
ਜਾਨ ਹੈ ਬੱਕਰੇ 'ਚ।
ਹੈਲੋ,
ਜਿੰਨੇ ਦੀ ਚੀਜ਼ ਹੈਗੀ ਦੀ ਲਾਤੀ ਉਹਨੇ।
ਹਾਂਜੀ,
ਬੱਕਰਾ ਕੱਦ ਕਰੂਗਾ ਉਹਦੇ ਜਿੰਨਾ ਕੱਦ ਕਰੂਗਾ ਜਿਹੜਾ ਉਹ ਅੱਸੀ ਹਜ਼ਾਰ।
ਬਹੁਤ ਵਧੀਆ ਜੀ, ਬਹੁਤ ਵਧੀਆ ਸਿਰੇ ਹੈ।
ਠੀਕ ਆ।
ਨਹੀਂ, ਮੈਂ ਮੰਡੀ ਚ ਆ, ਸੌਦੇ ਕਰਾਈ ਜਾਂਦਾ।
ਦੋ ਸੌ
ਬਾਬਾ ਟੈਨਸ਼ਨ ਨਾ ਲੈ, ਤੈਨੂੰ ਖਰਚਾ ਦਵਾਂਗੇ।
ਹਾਂ,
ਖਰਚਾ ਦਵਾਂਗੇ ਬੁੜੀ ਕਹਿੰਦੀ।
ਖਰਚਾ ਤਾਂ ਹੁਣ ਦੇਣੀ ਆ।
ਸ਼ਾਮ ਨੂੰ ਕਰ ਲਾਂਗੇ
ਕਾਹਦਾ ਮਾਰਿਆ
ਗੱਲ ਆਪਾਂ ਟਕਿਆਈ ਨਾ ਸ਼ਾਮ ਨੂੰ।
ਨਾ ਓਏ ਮੋਟੇ।
ਪੈਸੇ ਗਿਣੇ ਜਾ ਰਹੇ ਨੇ।
ਹਾਂ, ਸ਼ਾਮ ਨੂੰ ਟਕਿਆਈ ਨਾ ਕਰ
ਤੇਰਾਂ ਹਜ਼ਾਰ ਦਾ, ਤੇਰਾਂ ਹਜ਼ਾਰ ਦਾ ਵੇਚਤਾ ਬੱਕਰਾ।
ਕਰ ਕਰ
ਪਾਠੜਾ ਚੰਗਾ।
ਐ ਨਾ ਕਰ, ਦੋ ਸੌ ਦੇ ਦੇ।
ਨਾ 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 ਨਾ, ਠੀਕ ਆ।